ਬਾਂਹ ਦੇ ਉੱਤੇ ਜੀ ਆਪਣੇ ਪੈਟਰੋਲ ਪੰਪ ਫਟਿਆ ਹੈ। ਜਿਹੜਾ ਸਰਕਾਰ ਦੁਆਰਾ ਪੈਟਰੋਲ ਪੰਪ ਸੁੱਟੇ ਜਾ ਰਹੇ, ਉਹਨਾਂ ਦੇ ਵਿੱਚ ਕੈਂਕਰਾਂ ਭਰੀਆਂ ਪੈਟਰੋਲ ਪੰਪਾਂ ਦੇ ਵਿੱਚ। ਜਦੋਂ ਆਪਾਂ ਨੂੰ ਜਥੇਬੰਦੀਆਂ ਨੇ ਰੋਕਿਆ ਹੋਇਆ, ਆਪਾਂ ਬਿਲਕੁਲ ਪੀਸਫੁਲ ਆਪਾਂ ਉਰਲੇ ਬੰਨੇ ਬੈਠੇ ਹਾਂ। ਕੋਈ ਉਹਨਾਂ ਤੋਂ ਕੋਈ ਪੰਜ ਸੌ ਮੀਟਰ ਤੋਂ ਛੇ ਸੌ ਹੱਦ ਸੱਤ ਸੌ ਮੀਟਰ ਦੀ ਦੂਰੀ 'ਤੇ ਬੈਠੇ ਹੋਵਾਂਗੇ। ਜਿਹੜੇ ਆ ਪੈਟਰੋਲ ਪੰਪ ਵਾਲੇ ਕੈਂਕਰਾਂ ਜਿਨ੍ਹਾਂ ਦੇ ਵਿੱਚ ਪਾਈਆਂ, ਉਹ ਸੁੱਟਣ ਦੇ ਬੈਠੇ ਬੰਦੇ ਸੁੱਟਣ ਦੀਆਂ ਤੇ ਉਹ ਨਹੀਂ ਜੀ, ਨਹੀਂ ਨਹੀਂ, ਫਾਇਰਿੰਗ ਹੋਈ ਹੈ ਇਹ ਬੰਬ।
ਡਰੋਨ ਰਾਹੀਂ ਡਿੱਗਿਆ ਤੁਹਾਡੇ ਤੇ ਬੰਬ ਕਿ ਵੈਸੇ?
ਆਮ ਜਨਤਾ ਉੱਥੇ ਹੀ ਖੜ੍ਹੀ ਸੀਗੀ ਸਾਰੇ ਹੀ ਤਕਰੀਬਨ, ਉਹ ਵਿੱਚ ਗਿਰ ਦਿੰਦੇ ਸੀ, ਕੋਈ ਡਰੋਨ ਲਾਈ ਗਿਰ ਦਿੰਦਾ ਸੀ, ਕੋਈ ਰਫਤਾਰ ਇੰਨੀ ਹੁੰਦੀ ਸੀ ਉੱਥੇ। ਪਿੱਛੇ ਸੀਗੇ ਜੀ, ਜਿੱਥੇ ਆਪਾਂ ਆਮ ਜਨਤਾ ਖੜ੍ਹੀ ਆ, ਆਪਣੇ ਪੰਜਾਬ ਦੀ ਹੱਦ 'ਚ ਖੜ੍ਹੇ ਸੀ ਮਤਲਬ। ਮੇਰੇ ਵੀ ਕਾਫੀ ਹੈ ਜੀ, ਮਾਸ ਪਟਿਆ ਹੋਇਆ ਜੀ ਇੱਥੋਂ।
ਹੂੰ।
ਦੁਬਾਰਾ ਮੋਰਚੇ 'ਚ ਜਾਓਗੇ?
ਬਿਲਕੁਲ ਜਾਵਾਂਗੇ ਜੀ।
ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨ ਜਦੋਂ delhi ਵੱਲ ਨੂੰ ਵਧਣ ਲੱਗਦੇ ਨੇ ਤਾਂ ਉਸ ਸਮੇਂ ਪ੍ਰਸ਼ਾਸਨ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕੁਝ ਕਿਸਾਨ ਜਿਹੜੇ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਰਾਜਪੁਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤਾਂ ਅਸੀਂ ਰਾਜਪੁਰਾ ਹਸਪਤਾਲ ਪਹੁੰਚੇ ਹਾਂ ਤਾਂ ਇਸ ਹਸਪਤਾਲ ਦੇ ਵਿੱਚ ਜਾ ਕੇ ਉਹਨਾਂ ਕਿਸਾਨ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ ਜਿਹੜੇ ਇਸ ਸ਼ੰਭੂ ਬੈਰੀਅਰ ਦੇ ਉੱਤੇ ਜਿਹੜਾ ਕਿਸਾਨ ਅਤੇ ਸਰਕਾਰ ਦੇ ਵਿਚਾਲੇ ਲੜਾਈ ਦੇ ਵਿਚਾਲੇ ਜਿਹੜੇ ਉਹ ਜ਼ਖਮੀ ਹੋ ਗਏ ਨੇ, ਕਿ ਉਹਨਾਂ ਦੀ ਹਾਲਤ ਕਿਸ ਤਰੀਕੇ ਦੇ ਨਾਲ ਹੈ, ਕਿਉਂਕਿ ਇਹ ਗੱਲਾਂ ਆ ਰਹੀਆਂ ਨੇ ਕਿ ਪੰਜਾਬ ਸਰਕਾਰ ਉਹਨਾਂ ਦਾ ਇਲਾਜ ਕਰਾ ਰਹੀ ਹੈ। ਕਿਸਾਨ ਜਥੇਬੰਦੀਆਂ ਦੇ ਵੀ ਵੱਡੇ ਬਿਆਨ ਆ ਰਹੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪੂਰਾ ਸਾਥ ਦੇ ਰਹੇ ਹਾਂ, ਅਸੀਂ ਗੱਲਬਾਤ ਵੀ ਜਾ ਕੇ ਕਰ ਰਹੇ ਹਾਂ, ਅਸੀਂ ਉਹਨਾਂ ਦਾ ਹਾਲ ਚਾਲ ਜਾਣ ਰਹੇ ਹਾਂ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਜਾਇਜ਼ਾ ਲੈ ਕੇ ਆਇਆਗਾ, ਉਹਨਾਂ ਪੀੜਤਾਂ ਦੇ ਨਾਲ ਮੁਲਾਕਾਤ ਕਰਕੇ ਆਇਆਗਾ। ਤਾਂ ਅੱਜ ਅਸੀਂ ਉਸ ਦੀ ਜ਼ਮੀਨੀ ਹਕੀਕਤ ਦੇ ਉੱਤੇ ਸੱਚਾਈ ਜਾਣਨ ਦੇ ਲਈ ਰਾਜਪੁਰਾ ਦੇ ਸਿਵਲ ਹਸਪਤਾਲ ਵਿਖੇ ਪਹੁੰਚੇ ਹਾਂ, ਜਿੱਥੇ ਤਮਾਮ ਉਹਨਾਂ ਕਿਸਾਨਾਂ ਨੂੰ ਜਿਹੜਾ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਜਿਹੜੇ ਸ਼ੰਭੂ ਬੈਰੀਅਰ ਦੇ ਉੱਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਕਾਰਵਾਈ ਦੇ ਵਿੱਚ ਗੰਭੀਰ ਜ਼ਖਮੀ ਹੋਏ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ
ਮਨਿੰਦਰ ਸਿੰਘ ਹੈ ਜੀ।
ਜੀ? ਬਾਈ ਜੀ, ਕੀ ਘਟਨਾ ਵਾਪਰੀ ਤੁਹਾਡੇ ਨਾਲ ਸ਼ੰਭੂ ਬੈਰੀਅਰ ਤੇ?
ਉੱਥੇ ਹੀ ਖੜ੍ਹੇ ਸੀਗੇ ਜੀ ਆਪਣੇ ਪੰਜਾਬ ਦੀ ਹੱਦ 'ਚ, ਉਹ ਜਿਹੜੇ ਗੋਲੇ ਗੋਲੇ ਦਾਗਦੇ ਆ ਜੀ, ਉਹ ਆਂਸੂ ਗੈਸ ਵਾਲੇ, ਉਹ ਵੱਜਿਆ ਜੀ ਇੱਥੇ ਲੱਤ।
ਹੂੰ ਹੂੰ ਅੱਛਾ, ਲੱਤ ਤੇ ਵੱਜਿਆ ਜੀ।
ਹਾਂਜੀ, ਲੱਤ 'ਤੇ ਵੱਜਿਆ।
ਕਿ
ਇਹ ਕਦੋਂ ਘਟਨਾ ਹੋਈ ਸੀ? ਕੱਲ੍ਹ ਹੋਈ ਤੁਹਾਡੇ ਨਾਲ ਕਿ ਅੱਜ ਸਵੇਰੇ?
ਪਰਸੋਂ ਦੀ ਹੈ ਜੀ, ਤੇਰ੍ਹਾਂ ਦੀ।
ਅੱਛਾ, ਪਰਸੋਂ ਦੀ ਹੋਈ।
ਤੁਸੀਂ ਮੂਹਰੇ ਸੀਗੇ ਜਦੋਂ ਇਹ ਹੋ ਰਿਹਾ ਸੀ?
ਨਹੀਂ, ਆਮ ਜਨਤਾ ਉੱਥੇ ਹੀ ਖੜ੍ਹੀ ਸੀਗੀ ਸਾਰੇ ਹੀ ਤਕਰੀਬਨ, ਉਹ ਵਿੱਚ ਗਿਰ ਦਿੰਦੇ ਸੀ, ਕੋਈ ਡਰੋਨ ਲਾਈ ਗਿਰ ਦਿੰਦਾ ਸੀ, ਕੋਈ ਰਫਤਾਰ ਇੰਨੀ ਹੁੰਦੀ ਸੀ ਉੱਥੇ।
ਕਿ
ਅੱਛਾ, ਖੜੇ ਸੀਗੇ, ਅੱਗੇ ਵੱਧ ਰਹੇ ਸੀ, ਇੱਕ ਬੈਰੀਕੇਡ ਵੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਨਹੀਂ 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 ਅੱਗੇ ਤਾਂ ਨਹੀਂ, ਪਿੱਛੇ ਸੀਗੇ ਜੀ, ਜਿੱਥੇ ਆਪਾਂ ਆਮ ਜਨਤਾ ਖੜ੍ਹੀ ਆ, ਆਪਣੇ ਪੰਜਾਬ ਦੀ ਹੱਦ 'ਚ ਖੜ੍ਹੇ ਸੀ ਮਤਲਬ।
ਹੂੰ
ਹੂੰ।
ਹੂੰ
ਅੱਛਾ ਬਾਈ, ਇਲਾਜ ਕੌਣ ਕਰਾ ਰਿਹਾ? ਸੁਣਨ ਚ ਆ ਰਿਹਾ ਪੰਜਾਬ ਸਰਕਾਰ ਨੇ ਫ੍ਰੀ ਕੀਤਾ, ਕਿ ਪੰਜਾਬ ਸਰਕਾਰ ਵੱਲੋਂ ਇਲਾਜ ਫ੍ਰੀ ਮਿਲ ਰਿਹਾ ਜਾਂ ਨਹੀਂ?
ਹਾਂਜੀ, ਸਰਕਾਰੀ ਹਸਪੀਟਲ ਹੀ ਹੈ ਜੀ, ਇੱਥੇ ਚੱਲ ਰਿਹਾ ਇਲਾਜ।
ਸਰਕਾਰ ਵੱਲੋਂ ਸਾਰੀ ਸਹੂਲਤ ਦਿੱਤੀ ਜਾ ਰਹੀ ਹੈ ਉਸੇ ਤਰ੍ਹਾਂ ਜਿਵੇਂ ਕਿ ਇਹ ਦਾਅਵਾ ਕਰ ਰਹੇ ਨੇ?
ਹਾਂਜੀ ਹਾਂ, ਹਾਂਜੀ ਹਾਂ, ਫਿਲਹਾਲ ਤਾਂ ਹਾਂਜੀ ਆਉਂਦੇ ਹਾਂ ਜੀ ਆਗੂ ਸਾਰੇ ਹੀ ਆਉਂਦੇ ਹਾਂ ਤਕਰੀਬਨ।
ਜਥੇਬੰਦੀਆਂ ਪਹੁੰਚੀਆਂ, ਕੋਈ ਆਗੂ ਪਹੁੰਚੇ ਗੱਲਬਾਤ ਕਰਨ?
ਰਾਤ ਡੱਲੇਵਾਲ ਸਾਹਿਬ ਆਏ ਸੀਗੇ,
ਹੂੰ
ਅੱਛਾ ਬਾਈ, ਜਦੋਂ ਤੁਹਾਨੂੰ ਲੈ ਕੇ ਆਏ ਨੇ ਉਦੋਂ ਕਿੰਨੇ ਕੁ ਬੰਦੇ ਉਰੇ ਜ਼ਖਮੀ ਆਏ ਨੇ ਤੁਹਾਡੀ ਨਿਗਾਹ 'ਚ?
ਭੰਦੇਰ ਸਿੰਘ। ਉਦੋਂ ਬਈ ਸੱਠ ਸੱਤਰ ਬੰਦੇ ਸੀਗੇ ਉਦੋਂ।
ਸੱਠ ਸੱਤਰ ਬੰਦੇ, ਉਹ ਸਾਰੇ ਰਾਜਪੁਰ ਹੀ ਰੈਫਰ ਕੀਤੇ ਸੀ ਜਿੰਨੇ ਵੀ ਉੱਥੇ ਜ਼ਖਮੀ ਹੋਏ ਨੇ?
ਇੱਥੇ ਇੰਨੇ ਕੁ ਸੀਗੇ, ਬਾਕੀ ਹੋਰ ਇੱਧਰ ਉੱਧਰ ਵੀ ਹੋਏ ਹੋਣੇ ਜੀ, ਕੁਛ ਪ੍ਰਾਈਵੇਟ ਵੀ ਚਲੇ ਜਾਂਦੇ ਆ, ਕੁਛ ਦੂਰ ਦੇ ਸੀਗੇ, ਕੋਈ ਆਪਣੇ ਇਲਾਕੇ ਵੱਲ ਚਲੇ ਜਾਂਦਾ ਜੀ।
ਕਿਸ ਕਿਸੇ ਦੀ ਕੋਈ ਕ੍ਰਿਟੀਕਲ ਸਥਿਤੀ ਤਾਂ ਨਹੀਂ ਸੀ ਜ਼ਿਆਦਾ?
ਦੇਖੋ, ਐ ਤਾਂ ਹੁਣ ਕਹਿ ਨਹੀਂ ਸਕਦੇ, ਕਾਫੀ ਲੱਗੀ ਸੀ। ਹਾਂਜੀ, ਹੈਗੇ
ਕਾਫੀ।
ਤੁਹਾਡੇ ਕਿੰਨੀ ਕੁ ਸੱਟ ਦੱਸ ਰਹੇ ਆ ਡਾਕਟਰ?
ਉੱਧਰ ਬਲੇ। ਮੇਰੇ ਵੀ ਕਾਫੀ ਹੈ ਜੀ, ਮਾਸ ਪਟਿਆ ਹੋਇਆ ਜੀ ਇੱਥੋਂ।
ਦੁਬਾਰਾ ਮੋਰਚੇ 'ਚ ਜਾਓਗੇ?
ਬਿਲਕੁਲ ਜਾਵਾਂਗੇ ਜੀ।
ਹਜੇ ਲੱਤ ਤਾਂ ਠੀਕ ਨਹੀਂ ਹੋਈ।
ਕੋਈ ਨਹੀਂ, ਹੋ ਜੂਗੀ ਜੀ, ਐਡੀ ਕੀ ਗੱਲ ਹੈ।
ਡਾਕਟਰ ਕੀ ਕਹਿ ਰਹੇ ਨੇ?
ਡਾਕਟਰ ਦਿਖਾਉਂਦੇ ਜੀ, ਸਰਜਰੀ ਵਾਲੇ ਨੇ ਚੈੱਕ ਕਰਨਾ ਜੀ।
ਅੱਛਾ, ਸਰਜਰੀ ਹੋਈ ਹੈ ਕਿ ਹੋਣੀ ਹੈ?
ਨਹੀਂ, ਹੋਣੀ ਨਹੀਂ, ਉਹ ਚੈੱਕ ਕਰਨਗੇ ਵੀ ਜੇ ਹੋ ਲੋੜ ਹੋਈ ਤਾਂ ਕਰਨਗੇ, ਜੇ ਨਹੀਂ।
ਹਾਂ, ਇਹ ਲੱਤ ਨੂੰ ਹੋਇਆ ਕਿੰਨਾ ਕੁ ਡੈਮੇਜ ਹੈ? ਕੀ ਮਾਸ ਫਟ ਗਿਆ ਜਾਂ ਕਿਵੇਂ?
ਕਾਫੀ ਡੈਮੇਜ ਆਈ ਹੈ ਲੱਤ।
ਅੰਦਰ ਜਾ ਕੇ ਹੋ ਗਿਆ।
ਹਾਂ, ਹਾਂਜੀ ਹਾਂਜੀ, ਮਾਸ ਫਟ ਗਿਆ ਜੀ ਉੱਪਰੋਂ।
ਠੀਕ ਹੈ। ਹਾਂ, ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ?
ਨੌਜਵਾਨਾਂ ਨੂੰ ਤਾਂ ਇਹੀ ਹੈ ਵੀ ਜਾਣ ਜੀ ਨੌਜਵਾਨ, ਉੱਥੇ ਲੋੜ ਹੈ ਜੀ ਨੌਜਵਾਨਾਂ ਦੀ ਮੋਰਚੇ 'ਚ।
ਹੂੰ, ਹੌਸਲਾ ਉਹ ਵੀ ਬੁਲੰਦ ਹੈ, ਢਹਿੰਦੀ ਕਲਾ 'ਚ ਤਾਂ ਨਹੀਂ, ਚੜ੍ਹਦੀ ਕਲਾ 'ਚ?
ਪੂਰਾ ਜੀ ਰਹੂਗਾ ਜੀ। ਨਾ, ਚੜ੍ਹਦੀ ਕਲਾ ਜੀ, ਢਹਿੰਦੀ ਵਾਲੀ ਕਿਹੜੀ ਗੱਲ ਹੈ? ਢਹਿੰਦੀ ਹੁੰਦੇ ਫਿਰ ਜਾਣ ਦੀ ਲੋੜ ਹੀ ਨਹੀਂ ਸੀ, ਘਰੇ ਰਹਿੰਦੇ ਫਿਰ ਆਪਣੇ।
ਕਈ ਵਾਰ ਘਰ ਦੇ ਕਹਿ ਦਿੰਦੇ ਨੇ ਕੀ ਲੋੜ ਹੈ, ਕਈ ਵਾਰ ਔਰਤਾਂ ਜਜ਼ਬਾਤੀ ਹੋ ਜਾਂਦੀਆਂ ਨੇ, ਪਤਨੀ ਜਾਂ ਭੈਣਾਂ, ਮਾਵਾਂ, ਹਾਲਾਂਕਿ ਉਹ ਮਾੜਾ ਨਹੀਂ ਚਾਹੁੰਦੇ ਹੁੰਦੇ ਕਿਸੇ ਦਾ, ਪਰ ਜਜ਼ਬਾਤੀ ਤੌਰ 'ਤੇ ਕਹਿ ਦਿੰਦੇ ਨੇ ਛੱਡ ਪਰਾਂ। ਅਜਿਹਾ ਕੁਛ ਤਾਂ ਨਹੀਂ ਹੋਇਆ ਘਰੋਂ?
ਨਹੀਂ, ਐਂ ਹੁੰਦਾ ਹੈ ਜਾਂ ਨਾ ਕੋਈ ਪੰਜਾਬ 'ਚ ਤਾਂ ਸੌ ਟੱਬਰਾਂ 'ਚੋਂ ਇੱਕ ਅੱਧਾ ਟੱਬਰ ਹੋਊਗਾ ਐਸੇ, ਵੈਸੇ ਇਹੋ ਜਿਹਾ ਹੁੰਦਾ ਨਹੀਂ ਜੀ ਕੋਈ। ਸਾਡੇ ਤਾਂ ਜ ਭੇਜਣ ਵਾਲੇ ਨੇ।
ਹਾਂ, ਭੇਜਣ ਵਾਲੇ ਘਰ ਦੇ ਖੁਸ਼ ਨੇ ਵੀ ਠੀਕ ਨੇ, ਮਤਲਬ ਚੜ੍ਹਦੀ ਕਲਾ 'ਚ ਨੇ ਉਹ ਵੀ?
ਹਾਂ, ਚਲੋ ਘਰ ਦੇ ਖੁਸ਼ ਤਾਂ ਕੌਣ ਹੁੰਦਾ ਸੱਟ ਤੋਂ, ਪਰ ਚੜ੍ਹਦੀ ਕਲਾ ਜ਼ਰੂਰ ਹੈ, ਇਹ ਕੋਈ ਗੱਲ ਨਹੀਂ।
ਖੁਸ਼ ਨਹੀਂ, ਚੜ੍ਹਦੀ ਚੜ੍ਹਦੀ ਕਲਾ। ਹਾਂ, ਠੀਕ ਹੈ।
ਖੁਸ਼ ਤਾਂ ਤੁਹਾਨੂੰ ਪਤਾ ਸੱਟ ਤਾਂ ਲੱਗਦੀ ਹੈ, ਫਿਰ ਦੁੱਖ ਤਾਂ ਹੁੰਦਾ, ਠੀਕ ਹੈ ਨਾ।
ਨਹੀਂ, ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ, ਚੜ੍ਹਦੀ ਕਲਾ 'ਚ ਨੇ ਉਹ ਵੀ।
ਹਾਂਜੀ, ਚੜ੍ਹਦੀ ਕਲਾ ਬਿਲਕੁਲ ਜੀ, ਬਿਲਕੁਲ।
ਮੋਰਚੇ 'ਚ ਜਾਣ ਨੂੰ ਤਿਆਰ ਨੇ ਜੇਕਰ ਅੱਗੇ ਜਾ ਕੇ ਵੱਧ ਕੇ ਬੈਠਦੇ ਨੇ, ਪੱਕੇ ਤੌਰ 'ਤੇ ਮੋਰਚਾ ਲੱਗਦਾ?
ਹਾਂਜੀ, ਜਾਵਾਂਗੇ ਜੀ, ਜਿੰਨਾ ਕੁ ਹਿੱਸਾ ਸਾਡੇ ਹੱਕ ਆਊਗਾ ਉਹ ਅਸੀਂ ਪੁਗਾਵਾਂਗੇ ਜੀ, ਠੀਕ ਹੈ।
ਠੀਕ ਹੈ, ਠੀਕ ਹੈ। ਪੰਜਾਬ ਸਰਕਾਰ ਦਾ ਕੋਈ ਅਧਿਕਾਰੀ, ਸ- ਕੋਈ ਸਰਕਾਰ ਦਾ ਨੁਮਾਇੰਦਾ ਕੋਈ ਪਹੁੰਚਿਆ ਹਾਲ ਜਾਣਨ ਦੇ ਲਈ?
ਆਉਂਦੇ ਆ ਜੀ ਐਮ ਐਲ ਏ ਸਾਹਿਬ, ਕਰਦੇ ਆ ਦੌਰਾ ਵੈਸੇ, ਐਵੇਂ ਕਿ ਤੁਹਾਨੂੰ ਕਹੀਏ ਜੀ।
ਠੀਕ ਹੈ। ਕੋਈ ਹੋਰ ਪਾਰਟੀ ਦਾ ਆਗੂ ਆਇਆ ਹੋਵੇ ਹਾਲ ਚਾਲ?
ਸਾਰੀਆਂ ਹੀ ਪਾਰਟੀਆਂ ਆ ਰਹੀਆਂ ਨੇ ਤਕਰੀਬਨ ਪੰਜਾਬ ਦੇ।
ਸਾਰੀਆਂ ਪਾਰਟੀਆਂ।
ਹਾਂਜੀ, ਕੋਈ ਚੱਕਰ ਨਹੀਂ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਬਿਕਰਮਜੀਤ ਸਿੰਘ ਹੈ ਜੀ।
ਕੀ ਹੋਇਆ ਬਾਂਹ ਤੇ, ਕੀ ਵੱਜਿਆ? ਤੁਸੀਂ ਦਾਖਲ ਹੋ ਮੋਰਚੇ ਦੇ ਵਿੱਚ, ਕੀ ਅਜਿਹਾ ਹੋਇਆ ਕਿ ਦਾਖਲ ਹੋਣਾ ਪੈ ਗਿਆ?
ਬਾਂਹ ਦੇ ਉੱਤੇ ਜੀ ਆਪਣੇ ਪੈਟਰੋਲ ਪੰਪ ਫਟਿਆ ਹੈ। ਜਿਹੜਾ ਸਰਕਾਰ ਦੁਆਰਾ ਪੈਟਰੋਲ ਪੰਪ ਸੁੱਟੇ ਜਾ ਰਹੇ, ਉਹਨਾਂ ਦੇ ਵਿੱਚ ਕੈਂਕਰਾਂ ਭਰੀਆਂ ਪੈਟਰੋਲ ਪੰਪਾਂ ਦੇ ਵਿੱਚ। ਇਹ ਪੈਟਰੋਲ ਪੰਪ ਮੇਰੇ ਸਿੱਧਾ ਆ ਕੇ ਬਾਂਹ ਦੇ ਉੱਤੇ ਫਟਿਆ ਹੋਇਆ। ਇਹ ਇਹ ਬਾਂਹ 'ਤੇ ਫਟਿਆ, ਇਹ ਬਾਂਹ ਜ਼ਿਆਦਾ ਫ੍ਰੈਕਚਰ ਹੋਈ ਆ। ਨਾਲ ਹੀ ਇਹ ਬਾਂਹ 'ਤੇ ਫਿਰ ਉਹੀ ਕੈਂਕਰਾਂ ਇਸੇ ਵੱਜੀਆਂ, ਸਾਰਾ ਫੇਸ 'ਤੇ ਵੀ ਨਾਲ। ਇੱਕੋ ਬੰਬ ਦਾ ਸਾਰਾ ਮੇਰੇ ਜਿੰਨਾ ਵੀ ਨੁਕਸਾਨ ਕੀਤਾ ਮੇਰੇ ਸਰੀਰ ਦਾ, ਇੱਕ ਬੰਬ ਨੇ ਕੀਤਾ ਸਾਰਾ ਜੀ।
ਤੁਸੀਂ ਬੰਬ ਦੁਬਾਰਾ ਉਧਰ ਨੂੰ ਸਿੱਟਣ ਦੀ ਕੋਸ਼ਿਸ਼ ਤਾਂ ਨਹੀਂ ਕਰ ਰਹੇ ਸੀ ਕਿ ਤੁਹਾਡੇ ਆ ਕੇ ਹੀ ਫਟ ਗਿਆ ਤੁਹਾਡੇ?
ਨਾ ਜੀ ਨਾ ਨਾ, ਉਹ ਉਹ ਬੰਬ ਨੂੰ ਕਿਵੇਂ ਦੁਬਾਰਾ ਸੁੱਟਾਂਗੇ ਜਿਹੜਾ ਆ ਕੇ ਬਲਾਸਟ ਹੀ ਹੋ ਗਿਆ।
ਅੱਛਾ, ਤੁਹਾਡੇ ਤੇ ਹੀ ਬਲਾਸਟ ਹੋ ਗਿਆ।
ਤੁਸੀਂ ਕਰ ਕੀ ਰਹੇ ਸੀ ਉੱਥੇ?
ਹਾਂਜੀ, ਉਹ ਬੰਬ
ਅੱਗੇ ਵਧਣ ਦੀ ਕੋਸ਼ਿਸ਼ ਸੀ?
ਨਾ ਜੀ ਨਾ, ਅੱਗੇ ਵੱਧ ਕੇ ਕੀ ਕਰਨਾ ਜਦੋਂ ਆਪਾਂ ਨੂੰ ਜਥੇਬੰਦੀ ਦੀ ਕਾਲ ਨਹੀਂ ਹੈਗੀ ਅੱਗੇ ਵਧਣ ਦੀ।
ਹੂੰ।
ਜਦੋਂ ਆਪਾਂ ਨੂੰ ਜਥੇਬੰਦੀਆਂ ਨੇ ਰੋਕਿਆ ਹੋਇਆ, ਆਪਾਂ ਬਿਲਕੁਲ ਪੀਸਫੁਲ ਆਪਾਂ ਉਰਲੇ ਬੰਨੇ ਬੈਠੇ ਹਾਂ। ਕੋਈ ਉਹਨਾਂ ਤੋਂ ਕੋਈ ਪੰਜ ਸੌ ਮੀਟਰ ਤੋਂ ਛੇ ਸੌ ਹੱਥ ਸੱਤ ਸੌ ਮੀਟਰ ਦੀ ਦੂਰੀ 'ਤੇ ਬੈਠੇ ਹੋਵਾਂਗੇ।
ਉਹਨਾਂ ਦੇ ਬੈਠਿਆਂ ਬੈਠਿਆਂ ਦੇ ਵੀ ਉਹ ਅੱਥਰੂ ਗੈਸ 'ਚ ਦੂਜੇ ਬੰਬ ਧਮਾਕੇ ਵਾਲੇ ਜਿਹੜੇ ਪਟਾਕੇ ਆ ਉਹ ਸੁੱਟਣ ਦੇ ਆ। ਫਿਰ ਜਿਹੜੇ ਆ ਪੈਟਰੋਲ ਪੰਪ ਵਾਲੇ ਕੈਂਕਰਾਂ ਜਿਨ੍ਹਾਂ ਦੇ ਵਿੱਚ ਪਾਈਆਂ ਉਹ ਸੁੱਟਣ ਦੇ, ਬੈਠਿਆਂ ਬੰਦੇ ਦੇ ਸੁੱਟਣ ਦੀਆਂ। ਤੇ ਉਹ ਨਹੀਂ ਜੀ, ਨਹੀਂ ਨਹੀਂ, ਫਾਇਰਿੰਗ ਹੋਈ ਹੈ ਇਹ ਬੰਬ ਦੀ।
ਡਰੋਨ ਰਾਹੀਂ ਡਿੱਗਿਆ ਤੁਹਾਡੇ ਤੇ ਬੰਬ ਕੇ ਵੈਸੇ?
ਇਹ ਗਨ ਰਾਹੀਂ ਇਹ ਇਹਨਾਂ ਦੀ ਫਾਇਰਿੰਗ ਹੁੰਦੀ ਹੈ। ਇਹ ਡਰੋਨ ਰਾਹੀਂ ਜਿਹੜਾ ਬੰਬ ਸੁੱਟਦੇ ਆ ਉਹ ਸਿਰਫ ਇੱਕ ਅੱਥਰੂ ਆ ਅਤੇ ਜਾਂ ਫਟਣ ਵਾਲਾ ਹੈ। ਜਿਹੜਾ ਜ਼ਿਆਦਾ ਬਲਾਸਟ ਹੁੰਦਾ ਹੈ ਉਹ ਗਨ ਰਾਹੀਂ ਚਲਾਇਆ ਜਾਂਦਾ ਜੀ। ਹਾਂਜੀ।
ਕੋਈ ਮਦਦ ਕਰਨ ਦੇ ਲਈ ਇੱਥੇ ਪਹੁੰਚਿਆ ਕੋਈ ਜਥਾ ਕਿਸਾਨ ਜਥੇਬੰਦੀਆਂ ਤੋਂ ਆਗੂ?
ਹਾਂਜੀ, ਕਿਸਾਨ ਜਥੇਬੰਦੀਆਂ ਸਾਰੇ ਆਗੂ ਹੋ ਕੇ ਗਏ, ਇੱਥੋਂ ਪਤਾ ਲੈ ਕੇ ਗਏ, ਆਪਣਾ ਸਾਥ ਦੇਣ ਦੇ। ਕਿਸੇ ਵੀ ਚੀਜ਼ ਦੀ ਜਾਂਦੇ ਕੋਈ ਲੋੜ ਆ ਸਾਨੂੰ ਦੱਸੋ, ਬਾਕੀ ਮਾਲਕ ਦੀ ਕਿਰਪਾ ਹੈ, ਸਭ ਕੁਝ ਇੱਥੇ ਮਿਲਦਾ ਸਰਕਾਰੀ ਹਸਪਤਾਲ।
ਅੱਛਾ ਬਾਈ, ਇਹ ਸੁਣਨ ਚ ਆ ਰਿਹਾ ਸੀ ਕਿ ਅ- ਹੰਝੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ ਚੱਲੀਆਂ, ਪਰ ਪੈਟਰੋਲ ਬੰਬ ਬੜਾ ਹਜਮ ਜਿਹਾ ਨਹੀਂ ਹੋ ਰਿਹਾ ਕਿ ਵਾਕਈ ਇਹ ਕਿੰਨੇ ਕੁ ਬੰਬ ਸਿੱਟੇ ਗਏ ਹੋਣੇ ਜੀ, ਸਿੱਟੇ ਗਏ?
ਵੇਖੋ ਜੀ, ਹਜਮ ਹੋਣ ਵਾਲੀ ਜਿਹੜੇ ਹੁਣ ਉਹ ਜਿਹੜੇ ਉਸ ਧਰਨੇ ਦੇ ਵਿੱਚ ਜਿਨ੍ਹਾਂ ਦੇ ਉੱਤੇ ਚੱਲੇ, ਉਹ ਸਿਰਫ ਉਹ ਉਹਦੀ ਗੱਲ ਉਹੀ ਦੱਸ ਸਕਦੇ ਆ।
ਹੂੰ
ਦੂਜੇ ਬਾਹਰਲੇ ਨੇ ਤਾਂ ਹਜਮ ਗੱਲ ਹੋਣੀ ਨਹੀਂ, ਪੈਟਰੋਲ ਪੰਪ ਕਿਵੇਂ ਚੱਲ ਸਕਦੇ ਆ।
ਹੂੰ
ਇਹ ਤਾਂ ਹੁਣ ਸਾਡੇ 'ਤੇ ਹੋ ਬੀਤੀਆਂ, ਸਾਡੇ 'ਤੇ ਚੱਲੇ ਤੇ ਅਸੀਂ ਤੁਹਾਨੂੰ ਦੱਸਣ ਦੇ ਆ।
ਹਾਂ, ਨਹੀਂ ਪਰ ਸ਼ਾ
ਅੱਛਾ, ਹੋਰ ਕਿੰਨੇ ਕੁ ਤੁਹਾਡੇ ਨਾਲ ਸਿੰਘ ਸੀਗੇ ਜਾਂ ਕਹਿ ਦਈਏ ਹੋਰ ਜਿਹੜੇ ਕਿਸਾਨ ਸੀਗੇ ਉੱਥੇ ਜਿਹੜੇ ਜ਼ਖਮੀ ਹੋਏ?
ਕਾਫੀ ਸੀ ਮੇਰੇ ਨਾਲ ਹੋਰ ਕਿਸਾਨ ਜਿਹੜੇ ਜ਼ਖਮੀ ਹੋਏ ਆ। ਅਤੇ ਜਦੋਂ ਮੇਰੇ ਬਲਾਸਟ ਹੋਣ ਦੇ ਨਾਲ ਮੈਨੂੰ ਫਿਰ ਆਪਣੀ ਪੈ ਗਈ, ਮੈਂ ਆਪ ਪਿਛਾਂਹ ਹਟਿਆ, ਪਿਛਾਂਹ ਹਟ ਕੇ ਖਾਲਸਾ ਏਡ ਦੇ ਕੋਲ ਆਇਆ। ਫਿਰ ਉਹਨਾਂ ਨੇ ਮੇਰਾ ਕੋਈ ਸਫਾਈ ਕਰਕੇ, ਪੱਟੀ ਕਰਕੇ ਮੈਨੂੰ ਐਂਬੂਲੈਂਸ ਰਾਹੀਂ ਇੱਥੇ ਰਾਜਪੁਰੇ ਸਰਕਾਰੀ ਹਸਪਤਾਲ ਭੇਜਿਆ।
ਭਾਜੀ
ਕਦੋਂ ਦੀ ਘਟਨਾ? ਕੱਲ੍ਹ ਦੀ ਘਟਨਾ ਕਿ?
ਹਾਂਜੀ, ਕੱਲ੍ਹ ਕੋਈ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਦੀ ਘਟਨਾ ਹੈ।
ਭਾਜੀ ਇੱਕ ਦੇਸ਼ ਦੇ ਵਾਸੀ ਹੋ, ਇਸ ਕਰਕੇ ਗੱਲ ਹਜਮ ਨਹੀਂ ਹੋ ਰਹੀ ਵੀ ਇੱਕ ਦੇਸ਼ ਦੇ ਵਾਸੀ ਆ, ਉਸੇ ਦੇਸ਼ ਦੇ ਵਾਸੀਆਂ ਤੇ ਪੈਟਰੋਲ ਬੰਬ ਸਿੱਟ ਦੇਣਾ ਕਿੱਡੀ ਵੱਡੀ ਗੱਲ।
ਵੇਖੋ ਜੀ, ਹਾਂ, ਇਹ ਗੱਲ ਸਾਨੂੰ ਵੀ ਹਜਮ ਨਹੀਂ ਹੋ ਰਹੀ ਕਿ ਜਿਹੜੇ ਦੁਸ਼ਮਣ ਦੇ ਉੱਤੇ ਹਥਿਆਰ ਵਰਤਣ ਵਾਲੇ ਇੱਕ ਦੇਸ਼ ਦੇਸ਼ ਦੇ ਵਿੱਚ ਰਹਿਣ ਵਾਲੇ ਨਾਗਰਿਕਾਂ ਦੇ ਉੱਤੇ ਹੀ ਚਲਾਏ ਜਾਣ, ਇਹ ਗੱਲ ਸਾਨੂੰ ਵੀ ਹਜਮ ਨਹੀਂ ਹੋ ਰਹੀ ਜੀ। ਹਾਂਜੀ।
ਹੂੰ ਤੁਹਾਨੂੰ ਡਾਕਟਰਾਂ ਵੱਲੋਂ ਪ੍ਰੋਪਰ ਟਰੀਟਮੈਂਟ ਮਿਲ ਰਿਹਾ ਹੈ ਸਰਕਾਰੀ ਹਸਪਤਾਲ 'ਚ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਨੂੰ ਡਾਕਟਰਾਂ ਵੱਲੋਂ ਫੁੱਲ ਪ੍ਰੋਪਰ ਟਰੀਟਮੈਂਟ ਮਿਲ ਰਿਹਾ।
ਸਰਕਾਰ ਦਾ ਨੁਮਾਇੰਦਾ ਕੋਈ ਪਹੁੰਚ ਕਰ ਰਿਹਾ ਹੈ? ਕੋਈ ਸੀਨੀਅਰ ਅਧਿਕਾਰੀ?
ਹਾਂਜੀ, ਸਰਕਾਰ ਦੇ ਨੁਮਾਇੰਦੇ ਵੀ ਆਉਂਦੇ, ਚਲੋ ਸਾਡੀ ਜਾਣ ਪਛਾਣ 'ਚ ਨਾ ਹੋਣਗੇ, ਆਉਂਦੇ ਆ, ਸਾਡੇ ਤੋਂ ਹੋ ਕੇ ਜਾਂਦੇ, ਪਤਾ ਪਤਾ ਲੈਂਦੇ ਆ, ਹੋਰ ਕਿਸੇ ਚੀਜ਼ ਦੀ ਲੋੜ ਆ ਪੁੱਛਦੇ ਵੀ ਆ ਜੀ। ਹਾਂਜੀ।